ਗਿੰਦਰ ਨਹੀਂ ਜੱਫਾ ਲਾ ਸਕਿਆ, ਥਾਂਦਿਆਂ ਵਾਲਾ ਪਹਿਲਵਾਨ ਨਹੀਂ ਜੱਫਾ ਲਾ ਸਕਿਆ। ਪੀ ਡਬਲਯੂ ਡੀ ਕਬੱਡੀ ਕਲੱਬ ਪਰਮਜੀਤ ਦੀ ਟੀਮ ਦੇ ਹਿੱਸੇ ਪੁਆਇੰਟ ਗਿਆ ਵਾ, ਪਰਮਜੀਤ ਠੇਕੇਦਾਰ ਦੀ ਹਿੱਸੇ। ਅਗਲੀ ਰੇਡ ਪਾਪੀ ਜਮਾਨਾ, ਅਗਲੀ ਰੇਡ ਚਾਰ ਜਾਫੀ ਨੇ ਦਰਗਾਬਾਦੀਆ ਸੇਬੂ ਖੜ ਗਿਆ ਚੀੜ ਦੀ ਕੰਧ ਬਣ ਕੇ। ਇੱਕ ਪਾਸੇ ਗਲਾਇਆ ਨੌਜਵਾਨ, ਇਹ ਆ ਨੌਜਵਾਨ ਮੇਰੇ ਵੀਰਿਓ ਬਘੇਲਾ ਬਲਪੁਰੀਆ ਵਾਲਾ, ਪਰ ਦਰਗਾਬਾਦੀਆ ਸੇਬੂ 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 ਨਹੀਂ ਜੱਫਾ ਲਾ ਸਕਿਆ। ਬਘੇਲ ਸਿੰਘ ਬਘੇਲਾ ਬਾਬੇ ਕੁਲਵੰਤ ਸਿੰਘ ਮੱਗੇ ਦਾ ਭਤੀਜਾ ਹੈ, ਬਲਪੁਰੀਆਂ ਪਿੰਡੇ ਆ ਚੱਲਿਆ ਜੋ ਜੋਤੀ ਕੋਟਲੀ ਸਕਿਆ ਪਿੰਡੇ। ਚੌਥੀ ਪਾਤਸ਼ਾਹ ਨਾਨੀ ਪਾਤਸ਼ਾਹ ਦਾ ਤਪ ਸਥਾਨ ਗੁਰੂ ਕਾ ਬਾਗ ਕੋਟ ਵਾਲਾ ਜੱਸਾ ਖੜ ਗਿਆ ਚੀੜ ਦੀ ਕੰਧ ਬਣ ਕੇ। ਮਾਰੋ ਤਾੜੀਆਂ ਕਿ ਰੜਕੇ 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 ਬੂਹੇ ਨੂੰ ਜਿੰਦਾ ਜੜ ਕੇ, ਐਵੇਂ ਗੁੱਸਾ ਕਰ ਬੈਠੀ ਬੱਖੀ ਵਿੱਚ ਵੱਜੇ ਹੂਰੇ ਦਾ, ਆਓ ਬੰਦ ਪਿਆ ਦਰਵਾਜ਼ਾ ਜਿਵੇਂ ਫਾਟਕ ਕੋਟ ਕਪੂਰੇ ਦਾ, ਕਿ ਆਓ ਬੰਦ ਪਿਆ ਦਰਵਾਜ਼ਾ। ਬਗਾਨੇ ਪੁੱਤ ਫਾਟਕ ਬੰਦ ਕਰ ਦਿੰਦੇ ਨੇ। ਅਗਲੀ ਰੇਡ ਦਰਗਾਬਾਦ ਪਿੰਡ ਇਸ ਨੌਜਵਾਨ ਦਾ, ਗੋਪੀ ਕਹਿੰਦੇ ਆ ਦਰਗਾਬਾਦੀਆ ਗੋਪੀ, ਪਰ ਸਾਹਮਣੇ ਮਨਿੰਦਰ ਚੱਕੀ ਰਮਦਾਸ ਦੀ ਧਰਤੀ ਦਾ। ਆਓ ਵੇਖਾਂ ਕਿ ਖੁੱਚ ਪੱਟਣ ਦੀ ਕੋਸ਼ਿਸ਼ ਕਰਦਾ ਹੋਇਆ ਮਨਿੰਦਰ ਚੱਕੀ ਕੀਲ ਕੇ ਪਟਾਰੀ ਵਿੱਚ ਪਾਉਂਦਾ ਹੋਇਆ। ਗੱਲ ਔਖੀ ਹੋਈ ਪਈ ਐ, ਗੱਲ ਔਖੀ ਹੋਈ ਪਈ ਐ, ਪਰ ਸਾਹਮਣੇ ਕੀਲ ਕੇ ਪਟਾਰੀ ਵਿੱਚ ਪਾ ਲਿਆ ਤਾਂ ਵਾਲਿਆ ਅੱਜ ਕੱਲ ਮਿਲਦਾ ਹੀ ਨਹੀਂ। ਵੱਡੇ ਮਾਣ ਨੇ ਔਰ ਸਾਡੇ ਮਾਸਟਰ ਬਚਿੱਤਰ ਸਿੰਘ ਜੀ ਘੁੰਮਣ ਤੇ ਮੇਰੇ ਵੀਰਿਓ ਔਰ ਸਟੀਵ ਕੁਮਾਰ ਜੀ, ਉਹਨਾਂ ਵੱਲੋਂ ਵੱਡੇ ਮਾਣ ਪੁੱਜਣ, ਮੈਂ ਵਿਸ਼ੇਸ਼ ਧੰਨਵਾਦ ਕਰਾਂਗਾ। ਮਾਸਟਰ ਬਚਿੱਤਰ ਸਿੰਘ ਜੀ ਘੁੰਮਣ ਕਹਿੰਦੇ ਘੁੰਮਣਾ ਦੀ ਧਰਤੀ ਤੇ ਬਹੁਤ ਵੱਡਾ ਕਬੱਡੀ ਕੱਪ ਕਰਵਾਇਆ ਜਾਂਦਾ ਹੈ। ਰਾਜੇ ਕੰਗ ਵੱਲੋਂ ਦੋ ਸੌ ਵਾ ਦੇਵੀ ਦਾਸ ਵਾਲਿਆ ਲੱਭ ਇੱਕ ਪਾਸੇ ਇੱਕ ਪਾਸੇ ਇੱਕ ਪਾਸੇ ਇੱਕ ਪਾਸੇ। ਤਾੜੀਆਂ ਦਰਸ਼ਕ ਵੀ ਬਿਨਾਂ ਕਹਿਣ ਤੋਂ ਮਾਰ ਦਿੰਦੇ ਨੇ, ਕਹਿਣਾ ਨਹੀਂ ਪੈਂਦਾ, ਤਾੜੀਆਂ ਮਾਰਿਓ। ਹੈਪੀ ਪਸਲਾਂ ਵਾਲੇ ਵੱਲੋਂ ਵੀ ਦੋ ਸੌ ਰੁਪਈਆ, ਪੈਸੇ ਨਾਲ ਦੀ ਨਾਲ ਪੁੱਜਦਾ ਕਰ ਦਿਆ ਕਰੋ ਮੇਰੇ ਵੀਰ, ਨਾਲ ਦੀ ਨਾਲ।
ਸਾਡੀ ਪ੍ਰੈਸ ਵੱਲੋਂ ਜੇਮਸ ਨਾਰ, ਅਜੀਤ ਪੱਤਰਕਾਰ ਗੁਰਨਾਮ ਸਿੰਘ ਸ਼ਕਤੀ, ਦਲਜਿੰਦਰ ਸਿੰਘ ਸੰਧੂ, ਮਲਕੀਤ ਸਿੰਘ, ਰਾਜੂ ਖੋਸਲਾ, ਰਵੀ ਭਗਤ, ਨਿਸ਼ਾਨ ਸਿੰਘ ਕਾਲੋ, ਇਹ ਪੱਤਰਕਾਰ ਯੂਨਿਟੀ ਵੱਲੋਂ ਸਾਡਾ ਬਹੁਤ ਵੱਡਾ ਸਹਿਯੋਗ ਸਾਨੂੰ ਦਿੱਤੇ ਰਹੇ ਨੇ, ਇਸ ਕਰਕੇ ਅਸੀਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ।
ਵਿਜੇ ਮੱਟੂ ਵੱਲੋਂ ਦੇਵੀ ਦਾਸ ਵਾਲੇ ਹੀਰੇ ਦੇ ਲਈ ਪੰਜ ਸੌ ਰੁਪਇਆ ਹੈ। ਵਿਜੇ ਮੱਟੂ ਵੱਲੋਂ ਹੀਰੇ ਦੇਵੀ ਦਾਸ ਦੇ ਲਈ ਹੈ। ਆ ਵੇਖਾਂਗਾ, ਆ ਵੇਖਾਂਗਾ ਫੌਜੀ ਹੈ, ਅਠਾਰਾਂ ਸਾਲ ਦਾ ਭਰਤੀ ਹੋਇਆ, ਮਿਲੇ ਦੋ ਕੰਬਲ ਸਰਕਾਰੀ, ਕਾਲੇ ਰੰਗ ਦਾ ਬਕਸਾ ਮਿਲਿਆ, ਨਾਲੇ ਮਿਲੀ ਅਲਮਾਰੀ। ਬਾਪੂ ਕਹਿੰਦਾ ਕਰੀ ਕਦਰ ਹੁਣ ਲੱਗੀ ਰੋਜੀ ਦੀ, ਮੱਛਰਦਾਨੀ ਥੱਲੇ ਲੰਘ ਜੇ ਹੁਣ ਜ਼ੁਬਾਨੀ ਫੌਜੀ ਦੀ, ਤੇ ਮੱਛਰਦਾਨੀ ਥੱਲੇ ਲੰਘ ਜੇ ਹੁਣ ਜਵਾਨੀ ਫੌਜੀ ਦੀ। ਅੱਜ ਰਮਦਾਸ ਵਾਲਾ ਸੱਤਾ ਨਹੀਂ ਪੁੱਜਾ, ਪਰ ਲੜਕੀਆਂ ਦੀਆਂ ਟੀਮਾਂ ਪੁੱਜੀਆਂ ਨੇ। ਮੈਡਮ ਪ੍ਰਦੀਪ ਪੁੱਜੀ ਹੈ, ਮੈਡਮ ਜੱਸੀ ਪੁੱਜੀ ਹੈ, ਮੈਂ ਧੰਨਵਾਦ ਕਰਾਂਗਾ। ਪਰ ਅੱਜ ਸਤਨਾਮ ਸੱਤਾ ਰਮਦਾਸ ਬੜੇ ਬੜੇ ਪਰਮ ਮਿੱਤਰਾਂ ਦੇ ਵਿੱਚੋਂ ਪਰਮ ਮਿੱਤਰ ਏ। ਲਾਪੀ ਰਾਜੇ ਕੰਗ ਵੱਲੋਂ ਜਿਹੜਾ ਵੀ ਜੱਫਾ ਲਾਵੇ ਦੋ ਸੌ ਹੋਵੇਗਾ। ਰਾਜੇ ਕੰਗ ਵੱਲੋਂ ਹੀਰੇ ਦੇ ਲਈ ਆ ਸਾਰਾ ਸਾਰਾ ਟੱਬਰ ਪੈਂਦਾ ਹੈ, ਪਰ ਪੁਆਇੰਟ ਰੇਡਰ ਦੇ ਹਿੱਸੇ ਹੈ। ਹੀਰਾ ਬੱਲਾਂ ਵਾਲਾ ਇੱਕ ਸੌ ਰੁਪਇਆ ਦੇਵੀ ਦਾਸ ਵਾਲੇ ਹੀਰੇ ਦੇ ਲਈ ਆ। ਆਜਾ ਜਵਾਨਾ, ਇਹ ਵੀ ਕਮੈਂਟਰੀ ਕਰਦਾ ਛੋਟਾ ਜਿਹਾ, ਹੀਰੇ ਦਾ ਛੋਟਾ ਬ੍ਰਦਰ ਵਾ ਮੇਰੇ ਵੀਰੋ, ਸਭ ਤੋਂ ਛੋਟਾ ਇਹ ਆ। ਮੇਰੇ ਬੜੇ ਪਰਮ ਮਿੱਤਰਾਂ ਦੇ ਵਿੱਚੋਂ ਪਰਮ ਮਿੱਤਰ ਏ ਦੇਵੀ ਦਾਸ ਵਾਲਾ ਹੀਰਾ, ਅੱਜ ਬੁਲਟ ਦਿੱਤਾ ਜਾਣਾ ਹੈ। ਰਾਜੇ ਕੰਗ ਵੱਲੋਂ ਦੋ ਸੌ ਹੋਵੇਗਾ। ਲੈ ਵੀ ਚੈਣੇ ਗੁੱਜਰਪੁਰੀਆ ਦੋ ਸੌ ਆ। ਇੱਧਰ ਰਾਜਾ ਕੰਗ ਕਹਿੰਦਾ ਹਰ ਜੱਫੇ ਤੇ ਦੋ ਸੌ, ਹਰ ਜੱਫੇ ਤੇ ਦੋ ਸੌ ਆ। ਪ੍ਰਾਚਾ ਅੱਜ ਮਾਣਵਾ ਲਾਪੀ ਕਬੱਡੀ ਮਾਣਵਾ। ਲਾਪੀ ਜਿਹਨੇ ਜੱਫਾ ਲਾਇਆ ਸੀ ਸਰਬਕੋਟੀਆ ਪੈਸੇ ਫੜੀ ਜਾ, ਸਰਬਕੋਟੀਆ ਪੈਸੇ ਫੜੀ ਜਾ। ਮੈਂ ਬੇਨਤੀ ਕਰਾਂਗਾ ਦੁਨੀਆ ਦਾ ਮਹਾਨ ਖਿਡਾਰੀ ਮੇਰੇ ਵੀਰੋ ਬਲਕਾਰਾ ਸ਼ਿਕਾਰ ਮਾਸੀਆਂ ਵਾਲਾ, ਟੈਲੀਵਿਜ਼ਨ ਦੀ ਸਕਰੀਨ ਦੇ ਉੱਤੇ ਦੇਖਿਆ, ਲੀਗ ਕਬੱਡੀ ਕੱਪ ਖੇਡਦਿਆਂ ਦੇਖਿਆ, ਜਿਹਨੂੰ ਤੁਸੀਂ ਮੇਰੇ ਵੀਰੋ ਟੈਲੀਵਿਜ਼ਨ ਦੀਆਂ ਸਕਰੀਨਾਂ ਤੇ ਦੇਖਿਆ। ਬਲਕਾਰੇ ਇੱਧਰ ਰਾਜਾ ਕੰਗ ਕਹਿੰਦਾ ਪੰਜ ਸੌ ਹੋਵੇਗਾ ਜੇਕਰ ਬਲਕਾਰਾ ਜਾਫਲਾਨ ਦੇ ਵਿੱਚ ਜੱਫਾ ਲਾਵੇ, ਬਲਕਾਰਾ ਜਾਫਲਾਨ ਦੇ ਵਿੱਚ ਜੱਫਾ ਲਾਵੇ। ਸੁਨੀਤਪਾਲ ਭਗਵਾਨਪੁਰੀਆ ਦੋ ਸੌ ਵਾ ਰਾਜੇ ਕੰਗ ਵੱਲੋਂ, ਦੋ ਸੌ ਆ, ਪਰ ਨਹੀਂ ਜੱਫਾ ਲਾ ਸਕਿਆ। ਪਾ ਅਗਲੀ ਰੇਡ ਆ ਚੱਲਿਆ ਮੈਦੀ, ਇਹ ਵੀ ਦੋ ਸੌ ਹੋਵੇਗਾ ਰਾਜੇ ਕੰਗ ਵੱਲੋਂ। ਲਾਪੀ ਹਰ ਰੇਡ ਤੇ, ਹਰ ਪੁਆਇੰਟ ਤੇ, ਹਰ ਪੁਆਇੰਟ ਤੇ ਸਿਕੰਦਰ ਆਸਟ੍ਰੇਲੀਆ ਉਹਨਾਂ ਵੱਲੋਂ ਵੀ ਨੋਟਾਂ ਦੀ ਵਰਖਾ ਹੈ। ਪੰਜ ਸੌ ਰੁਪਈਆ ਸਰਬਜੀਤ ਪ੍ਰਾਚੇ ਦੇ ਪੰਜਾਬੀ ਬੋਲਾਂ ਦਾ। ਮੇਰੇ ਵੀਰ ਰਾਜਾ ਕੰਗ ਅੱਜ ਏਟੀਐਮ ਵਾਲੀ ਮਸ਼ੀਨ ਕਹੀਏ ਇਸ ਵੀਰ ਨੂੰ, ਨੋਟ ਨਹੀਂ ਮੁੱਕਣੇ, ਕਬੱਡੀਆਂ ਮੁੱਕ ਜਾਣੀਆਂ ਨੇ, ਦਿਨ ਡੁੱਬ ਜਾਣੇ, ਪਰ ਇਸ ਵੀਰ ਕੋਲੋਂ ਨੋਟ ਨਹੀਂ ਮੁੱਕਣੇ। ਇੱਕ ਵਾਰੀ ਰਾਜੇ ਕੰਗ ਦੇ ਲਈ ਤਾੜੀਆਂ ਮਾਰ ਦਿਓ ਜ਼ੋਰਦਾਰ ਕਿ ਅੱਜ ਨੋਟਾਂ ਦੀ ਵਰਖਾ, ਇਹੋ ਜਿਹੇ ਪਹਿਲਵਾਨਾਂ ਨੂੰ ਮਾਰ ਦੇਣਾ ਇਹ ਕਿਸੇ ਕਿਸੇ ਬੰਦੇ ਦਾ ਕੰਮ ਹੈ ਮੇਰੇ ਵੀਰੋ, ਕਿਸੇ ਕਿਸੇ ਇਨਸਾਨ ਦਾ ਕੰਮ ਹੈ। ਜੋਤੀਆ ਕੋਟਲੀ ਸੱਕਿਆਂ ਵਾਲਾ ਦੋ ਸੌ ਹੋਵੇਗਾ ਜੱਫੇ ਤੇ, ਦੋ ਸੌ ਹੋਵੇਗਾ। ਟੈਕਨੀਕਲ ਪੁਆਇੰਟ ਵਾ, ਟੈਕਨੀਕਲ ਪੁਆਇੰਟ ਰੇਡਰ ਦਾ, ਰੇਡਰ ਦਾ।
ਅਗਲੀ ਰੇਡ ਪਾਪੀ ਨੌਜਵਾਨਾਂ ਆ ਚੱਲਿਆ ਜੇ ਗੋਪੀ। ਪੰਜਾਬ ਦੀ ਜਵਾਨੀ ਅੱਜ ਨਸ਼ਿਆਂ ਦੇ ਵਿੱਚ ਰੁੜਦੀ ਜਾ ਰਹੀ ਹੈ। ਪੰਜਾਬ ਦੀ ਜਵਾਨੀ ਅੱਜ ਸੂਟੇ ਲਾਉਂਦੀ ਹੈ। ਜਦ ਸੂਟੇ ਲਾਉਣ ਦੇ ਲਈ ਪੈਸੇ ਨਹੀਂ ਹੁੰਦੇ ਤੇ ਫਿਰ ਰਾਤ ਨੂੰ ਲੋਕਾਂ ਦੀਆਂ ਮੋਟਰਾਂ ਲਾਉਂਦੀ ਆ। ਵੱਧ ਰਿਹਾ ਨਸ਼ਿਆਂ ਦਾ ਕਾਰਨ ਏ ਗਰੀਬ ਜੱਟ ਖੇਤ ਮਜ਼ਦੂਰਾਂ ਦੀ ਆਵਾਜ਼ ਨੂੰ ਉਠਾਉਣ ਵਾਲਾ ਕੋਈ ਨਾ, ਨਸ਼ਿਆਂ ਦੇ ਹੜ੍ਹ ਵਿੱਚ ਡੁੱਬ ਰਹੇ ਪੰਜਾਬ ਨੂੰ ਬਚਾਉਣ ਵਾਲਾ ਕੋਈ ਨਾ। ਸੱਜਣ ਸੰਤੂ ਨੰਗਲ ਵਾਲਾ ਹੈ। ਨਿਊਜ਼ੀਲੈਂਡ ਖੇਡਿਆ ਹੈ, ਗਿਆਰਾਂ ਦੇ ਵਿੱਚ ਅਸੀਂ ਇਕੱਠਿਆਂ ਕੈਨੇਡਾ ਦਾ ਟੂਰ ਲਾਇਆ ਹੈ, ਦਸ ਦੇ ਵਿੱਚ ਤੇ ਗਿਆਰਾਂ ਦੇ ਵਿੱਚ ਮੈਗਾ ਸਿਟੀ ਸਪੋਰਟਸ ਕਬੱਡੀ ਕਲੱਬ ਵੱਲੋਂ ਸੱਜਣ ਸੰਤੂ ਨੰਗਲ ਵਾਲਾ ਮੇਰਾ ਵੀਰ ਕਦੇ ਨਿਊਜ਼ੀਲੈਂਡ, ਕਦੇ ਕੈਨੇਡਾ, ਕਦੇ ਆਸਟ੍ਰੇਲੀਆ ਦਾ। ਲੈ ਵੀ ਪੰਜ ਸੌ ਹੋਵੇਗਾ ਰਾਜੇ ਵੱਲੋਂ, ਰਾਜੇ ਕੰਗ ਵੱਲੋਂ ਮੇਰੇ ਵੀਰੋ ਪੰਜ ਸੌ ਵਾ, ਜਿਹੜਾ ਦੇਵੀ ਦਾਸ ਵਾਲੇ ਹੀਰੇ ਨੂੰ ਜੱਫਾ ਲਾਵੇ। ਦੇਵੀ ਦਾਸ ਵਾਲੇ ਹੀਰੇ ਨੂੰ ਕੌਣ ਜੱਫਾ ਲਾਵੇਗਾ? ਐਵੇਂ ਨਹੀਂ ਬੁਲਟ ਮਿਲਦੇ, ਐਵੇਂ ਨਹੀਂ ਬੁਲਟ ਮਿਲਦੇ ਰਾਜੇ ਭਾਜੀ। ਆਓ ਜਾਂਦਾ ਨੱਚਦਾ ਟੱਪਦਾ ਆਓ ਜਾਂਦਾ ਏ ਦੇਵੀ ਦਾਸ। ਹਰਪਾਲ ਸਿੰਘ ਜੀ ਮੱਲੀ ਯੂਥ ਪ੍ਰਧਾਨ ਵੱਲੋਂ, ਸਰਪੰਚ ਬਲਵਿੰਦਰ ਸਿੰਘ ਜੀ ਬਿੱਲਾ ਡੇਰਾ ਬਾਬਾ ਨਾਨਕ ਹੀਰੇ ਦੇ ਲਈ ਹੈ। ਨੋਟਾਂ ਦੀ ਵਰਖਾ ਹੁੰਦੀ ਹੋਈ ਦੇਵੀ ਦਾਸ ਵਾਲੇ ਹੀਰੇ ਦੇ ਲਈ ਹੈ। ਅੱਜ ਮਾਣ ਹੈ ਕਬੱਡੀ। ਵਿਜੇ ਮੱਟੂ, ਉਹਦੇ ਵੱਲੋਂ ਵੀ ਦੇਵੀ ਦਾਸ ਵਾਲੇ ਹੀਰੇ ਦੇ ਲਈ ਪੰਜ ਸੌ ਆ ਵਿਜੇ ਮੱਟੂ ਵੱਲੋਂ। ਪਾਪੀ ਅਗਲੀ ਰੇਡ ਆ ਚੱਲਿਆ ਜੇ ਫੌਜੀ ਪੰਜ ਸੌ, ਇਧਰ ਰਾਜੇ ਮੇਰੇ ਵੀਰ ਵੱਲੋਂ ਦੋ ਸੌ ਹੋਵੇਗਾ। ਰਾਜੇ ਕੰਗ ਵੱਲੋਂ ਜਿਹੜਾ ਜੱਫਾ ਲਾਵੇਗਾ, ਰਾਜੇ ਕੰਗ ਵੱਲੋਂ ਦੋ ਸੌ ਹੋਵੇਗਾ। ਅੱਜ ਮਾਰਨਾ ਫੌਜੀਆ, ਫੌਜੀਆ ਆ ਟੁੱਟੀ ਮੰਜੀ ਬਾਣ ਪੁਰਾਣਾ, ਵਿੱਚ ਦੀ ਦੀਜੇ ਤਾਰੇ, ਬਸਣਾ ਫੌਜੀ ਦੇ ਭਾਵੇਂ ਬੂਟ ਸਣੇ ਲੱਤ ਮਾਰੇ, ਕਿ ਬਸਣਾ ਫੌਜੀ ਦੇ। ਆਓ ਜਾਂਦਾ ਭੋਲੇ ਕੇ ਪਿੰਡ ਵਾਲਾ ਫੌਜੀ, ਇੱਕ ਵੱਡਾ ਵੀਰ ਬਚਿੱਤਰ ਉਹ ਯੂ ਐਸ ਏ ਜਾ ਵਸਿਆ, ਪਰ ਫੌਜੀ ਹਰਪਾਲ ਸਿੰਘ ਮੱਲੀ ਵੱਲੋਂ ਜਿਹੜਾ ਫੌਜੀ ਨੂੰ ਜੱਫਾ ਲਾਵੇਗਾ ਇੱਕ ਸੌ ਰੁਪਈਆ ਹੋਵੇਗਾ। ਜਿਹੜਾ ਫੌਜੀ ਨੂੰ ਜੱਫਾ ਲਾਵੇਗਾ ਹਰਪਾਲ ਸਿੰਘ ਮੱਲੀ ਵੱਲੋਂ ਇੱਕ ਸੌ ਰੁਪਈਆ ਹੋਵੇਗਾ ਜਿਹੜਾ ਫੌਜੀ ਨੂੰ ਜੱਫਾ ਲਾਵੇਗਾ। ਅਗਲੀ ਰੇਡ ਪਾਮਾਨਾ ਇੱਧਰ ਸਾਡੇ ਰਾਜਾ ਕੰਗ ਮੇਰਾ ਵੀਰ ਨੋਟਾਂ ਦੀ ਵਰਖਾ ਕਰਦਾ ਹੋਇਆ, ਕਹਿੰਦਾ ਕਿ ਪ੍ਰਾਚਾ ਅੱਜ ਮੀਂਹ ਵਰਾ ਦਾਂਗੇ ਆਪਾਂ ਪਲੇਅਰਾਂ ਦੇ ਉੱਤੋਂ ਦੀ ਮੀਂਹ ਵਰਾ ਦਾਂਗੇ। ਮਾਣ ਹੈ ਮੇਰੇ ਵੀਰੋ। ਔਰ ਸਰਦਾਰ ਸੁਖਵੰਤ ਸਿੰਘ ਜੀ ਪ੍ਰਧਾਨ ਨਗਰ ਕੌਂਸਲ Dhariwal, ਉਹਨਾਂ ਦੇ ਬੇਟੇ ਨੇ ਦੋ ਸੌ ਰੁਪਈਆ ਹੋਵੇਗਾ, ਉਹ ਦੋ ਸੌ ਰੁਪਈਆ। ਲਾਪੀ ਬਿੱਕਾ ਸੀਨਿਆਂ ਵਾਲਾ ਏ, ਬਿੱਕਾ ਸੀਨਿਆਂ ਵਾਲਾ ਏ। ਪਰ ਪੁਆਇੰਟ ਇੱਧਰ ਮੰਗੀ ਆ ਬਰਿਆਮ ਨੰਗਲ ਪਿੰਡ ਵਾ ਮੰਗੀ ਦਾ ਮੇਰੇ ਵੀਰਿਓ, ਮੰਗੀ ਬਰਿਆਮ ਨੰਗਲ ਵਾਲਾ ਏ। ਇਹ ਮੰਗੀ ਜਿੰਨੇ ਦੁਨੀਆ ਰੰਗ ਵਿੱਚ ਰੰਗੀ। ਆ ਚੱਲਿਆ ਜੇ ਕਾਕਾ, ਕਾਕੇ ਦੀ ਦੋ ਸੌ ਰੁਪਈਆ ਰਾਜੇ ਕੰਗ ਵੱਲੋਂ ਆ। ਕਾਕਾ, ਕਾਕੇ ਦੀ ਤੋਰ ਨਿਆਰੀ ਬਲਕਾਰਿਆ, ਜੇ ਜੱਫਾ ਲਾਵੇ ਤੇ ਰਾਜਾ ਮੇਰਾ ਵੀਰ ਕਹਿੰਦਾ ਪੰਜ ਸੌ ਹੋਵੇਗਾ, ਪੰਜ ਸੌ ਹੋਵੇਗਾ ਰਾਜੇ ਕੰਗ ਵੱਲੋਂ, ਪੰਜ ਸੌ ਹੋਵੇਗਾ। ਸਾਡੇ ਸਰਪੰਚ ਨਿਆਮਤ ਮਸੀਹ ਜੀ ਪੰਜ ਸੌ ਰੁਪਈਆ, ਪਰਮਜੀਤ ਸਿੰਘ ਠੇਕੇਦਾਰ ਇੱਕ ਹਜ਼ਾਰ ਰੁਪਈਆ, ਅਸ਼ੋਕ ਖੋਖਰ ਜੀ ਪੰਜ ਸੌ ਰੁਪਈਆ, ਪਾਲ ਸੰਧੂ ਪੰਜ ਸੌ ਰੁਪਈਆ ਸਾਡੇ ਰਾਜੇ ਵੀਰ ਵੱਲੋਂ ਵਾ ਕੰਗ ਵੱਲੋਂ। ਇੱਧਰ ਪਾਲ ਸਿੰਘ ਸੰਧੂ ਵੱਲੋਂ ਪੈਸੇ ਸਰਬਕੋਟੀਆਂ ਨੂੰ ਫੜਾ ਦਿਓ। ਆ ਨੋਟਾਂ ਦੀ ਵੱਡੇ ਵੱਡੇ ਨੋਟ ਨੇ।
ਹੀਰੇ ਦੇ ਲਈ ਹੀਰੇ
ਹੀਰੇ ਨੂੰ ਪਹਿਲਾਂ ਹੀ ਦੇ ਦਿੱਤੇ ਨੇ, ਮੈਂ ਦੱਸਣ ਤੋਂ ਜੀ ਪਹਿਲਾਂ ਹੀ ਪਹੁੰਚਾ ਦਿੱਤੇ ਨੇ। ਪਾਣੀ ਵਾਲੇ ਵੀਰਾਂ ਨੂੰ ਬੇਨਤੀ ਆ, ਪਾਣੀ ਪਹੁੰਚਾ ਦਿਓ, ਪਾਣੀ ਵਾਲੇ ਵੀਰਾਂ ਨੂੰ ਬੇਨਤੀ ਆ। ਸਨੀਤ ਪਾਲਵਾ ਔਰ ਦਲਜੀਤ ਚਾਹਲ ਦਾ ਇੱਕ ਪੰਜਾਬੀ ਗੀਤ ਆ, ਦਵਾਵਾਂ ਕਰ ਦਵਾਵਾਂ ਪਿਆਰ ਮੈਂ ਪਾਇਆ ਦਿਲ ਤੋੜੀ ਨਾ ਸੱਜਣਾ। ਇਹਨੇ ਵੀਡੀਓ ਕੀਤੀ ਹੈ, ਮਾਣ ਹੈ ਕਬੱਡੀ ਜਗਤ ਦੇ ਵਿੱਚ। ਆ ਗਿਆ ਜੇ ਤਰਪੱਲੇ ਪਿੰਡ ਵਾਲਾ ਬੱਲਾ ਔਰ ਦੋ ਸੌ ਰੁਪਈਆ ਸਾਡੇ ਵੀ ਰਾਜੇ ਕੰਗ ਵੱਲੋਂ ਆ, ਜਿਹੜਾ ਜੱਫਾ ਲਾਵੇ। ਬਲਕਾਰਾ ਬਲਕਾਰਾ, ਉਧਰ ਉਧਰ ਕੀ ਗੱਲ ਬਣਦੀ ਹੈ? ਜੱਫਾ ਦਰਗਾਹ ਬਾਦੀਏ ਸੇਬੂ ਦਾ ਹੈ, ਦਰਗਾਹ ਬਾਦੀਏ ਸੇਬੂ ਦਾ ਹੈ। ਕਬੱਡੀ ਮਾਣ ਹੈ, ਮਾਪੇ ਜਨਮ ਦਿੰਦੇ ਨੇ ਪਰ ਕਰਮ ਰੱਬ ਦਿੰਦਾ। ਉੱਥੇ ਗੁਰੂ ਦਾ ਤੀਜਾ ਸਥਾਨ ਬਣਦਾ। ਮਿਹਰ ਰੱਬ ਦੀ ਹੋ ਜੇ ਮਿਹਰ ਦੀ ਨਾ, ਫਿਰ ਆ ਕੇ ਬੰਦਾ ਪਹਿਲਵਾਨ ਬਣਦਾ। ਆ ਚੱਲਿਆ ਸੁਖਮਣ ਮੀਰਾ ਕੋਟੇ, ਦੋ ਸੌ ਰੁਪਈਆ ਹੋਵੇਗਾ ਸਾਡੇ ਰਾਜੇ ਕੰਗ ਵੱਲੋਂ। ਪਰ ਸਾਹਮਣੇ ਇਹ ਆ ਸੁਖਮਣ ਮੀਰਾ ਕੋਟ ਵਾਲਾ, ਜਿੱਥੋਂ ਦੇ ਮੱਸਾ ਰੰਗੜ ਦਾ ਸਿਰ ਲਾਇਆ ਏ ਸੁੱਖਾ ਸਿੰਘ ਤੇ ਮਤਾਬ ਸਿੰਘ ਨੇ, ਉਹਦਾ ਪੇਂਡੂਆ ਨੌਜਵਾਨ। ਦੋ ਸਿੰਘ ਸੂਰਮੇ ਸਿਰ ਲਾ ਕੇ ਮੱਸੇ ਦਾ ਲੈ ਗਏ, ਉਸੇ ਧਰਤੀ ਦਾ ਮੀਰਾ ਕੋਟ ਵਾਲਾ ਸੁਖਮਣ। ਲਓ ਜੀ, ਚੱਲਦੇ ਹੋਏ ਮੈਚ ਦੇ ਵਿੱਚੋਂ ਤਰਨ ਤਾਰਨ ਦੇ ਪੰਦਰਾਂ ਪੁਆਇੰਟ ਤੇ P W D kabaddi club Ramdas ਦੇ ਸਾਢੇ ਪੰਦਰਾਂ ਮਾਰ ਦਿਓ ਫੜ ਕੇ, ਅੱਧੇ ਨੰਬਰ ਦਾ ਫਰਕ ਕੇ ਖੇਡ ਮੈਦਾਨ ਦੇ ਵਿੱਚ। ਕਬੱਡੀ ਮਾਣ ਵਾ ਪੰਜਾਬ ਦਾ, ਕਬੱਡੀ ਪਿਆਰ ਵਾ ਪੰਜਾਬ ਦਾ। ਸੱਜਣ ਸੰਤੂ ਨੰਗਲੀਆ, ਹੁਣ ਫੋਨ ਬੰਦ ਕਰ ਲਾ ਦਸ ਮਿੰਟ ਜਵਾਨਾ, ਹੁਣ ਫੋਨ ਸੁਣਨ ਦਾ ਟਾਈਮ ਨਹੀਂ, ਹੁਣ ਮੈਚ ਦੇਖਣ ਦਾ ਟਾਈਮ ਹੈ। ਮੈਚ ਬੜਾ ਕਹਿ ਕੇ ਹੋ ਰਿਹਾ ਹੈ, ਮੈਚ ਬੜਾ ਫਸ ਕੇ ਹੋ ਰਿਹਾ ਹੈ।
ਪ੍ਰਧਾਨ ਮੋੜੂ ਸੋਹਤਾ ਦੀਨਪੁਰ ਤੋਂ ਬੜੇ ਵੱਡੇ ਯੋਗਦਾਨ ਦੇ ਨਾਲ ਸਾਡੇ ਤੱਕ ਪਹੁੰਚੇ ਨੇ, ਅਸੀਂ ਉਹਨਾਂ ਦਾ ਬਹੁਤ ਹੀ ਧੰਨਵਾਦੀ ਹਾਂ।
ਲੈ ਵੀ ਬਲਕਾਰੇ ਪੰਜ ਸੌ ਰੁਪਈਆ ਹੋਵੇਗਾ। ਰਾਜਾ ਕੰਗ ਕਹਿੰਦਾ ਜਾਫ ਲੈਣ ਚ ਲੱਗ ਜਵਾਨਾ, ਜਾਫ ਲੈਣ ਚ। ਇਹਨੂੰ ਲੀਗ ਦੇ ਵਿੱਚ ਦੇਖਿਆ ਟੈਲੀਵਿਜ਼ਨ ਤੇ, ਪਾਕਿਸਤਾਨ ਦੀ ਬੋਲਚੀ ਬੰਦ ਕਰਨ ਵਾਲਾ ਬਲਕਾਰਾ ਇਹ ਦੁਨੀਆ ਦਾ ਮਹਾਨ ਜਾਫੀ ਖੇਡ ਮੈਦਾਨ ਦੇ ਵਿੱਚ। ਪਾਪੀ ਜਵਾਨਾ ਕਬੱਡੀ, ਪਾਪੀ ਜਵਾਨਾ ਕਬੱਡੀ, ਅੱਜ ਨੋਟਾਂ ਦੀ ਵਰਖਾ ਹੁੰਦੀ ਹੋਈ ਖੇਡ ਮੈਦਾਨ ਦੇ ਵਿੱਚ। ਅਗਲੀ ਰੇਡ ਪਾਪੀ ਜਵਾਨਾ ਖੇਡ ਮੈਦਾਨਾਂ ਦੇ ਵਿੱਚ ਅੱਜ ਬਹਿ ਬਹਿ ਹੁੰਦੀ ਹੋਈ ਆ। ਆ ਚੱਲਿਆ ਜੇ ਦੇਵੀ ਦਾਸ ਵਾਲਾ ਹੀਰਾ ਲਾਪੀ ਇੱਧਰ ਰਾਜਾ ਕੰਗ ਮੇਰਾ ਵੀਰ ਕਹਿੰਦਾ ਕਿ ਦੇਵੀ ਦਾਸ ਵਾਲਾ ਹੀਰਾ ਆ ਗਿਆ ਰੇਡ ਪਾਉਣ। ਇੱਧਰ ਨੋਟਾਂ ਦੀ ਵਰਖਾ, ਪਰਮਜੀਤ ਸਿੰਘ ਠੇਕੇਦਾਰ ਜੀ ਔਰ ਮੇਰੇ ਵੀਰੋ ਉਹਨਾਂ ਵੱਲੋਂ ਦੋ ਸੌ, ਉਹਨਾਂ ਦੀ ਮਿਸਿਜ ਵੱਲੋਂ ਦੋ ਸੌ ਰੁਪਈਆ ਹੀਰੇ ਦੇਵੀ ਦਾਸ ਨੂੰ ਆ। ਪਰਮਜੀਤ ਠੇਕੇਦਾਰ ਉਹਨਾਂ ਦੀ ਮਿਸਿਜ ਮੇਰੇ ਵੀਰੋ ਦੇਵੀ ਦਾਸ ਹੀਰੇ ਦੇ ਲਈ ਦੋ ਸੌ ਰੁਪਈਆ, ਤੇ ਹੀਰੇ ਦੀ ਮਾਮੀ ਵੱਲੋਂ ਵੀ ਹੀਰੇ ਨੂੰ ਇੱਕ ਸੌ ਰੁਪਈਆ ਇਨਾਮ ਪੁੱਜਾ। ਤੇ ਬਿੱਲਾ ਸਰਪੰਚ ਇਹ ਵੀ ਹੀਰੇ ਲਈ ਹੈ। ਬਿੱਲਾ ਸਰਪੰਚ ਹੁਣ ਭਾਵੇਂ ਤੁਸੀਂ ਮੈਨੂੰ ਵੀ ਦਿਓ, ਮੈਂ ਹੀਰੇ ਨੂੰ ਦੇਣੇ ਨੇ, ਕਿਉਂਕਿ ਮਨ ਖੁਸ਼ ਕਰ ਦਿੱਤਾ ਇਸ ਨੌਜਵਾਨ ਗੱਭਰੂ ਨੇ, ਕਬੱਡੀ ਖੇਡ ਕੇ ਨਾਂ ਰੋਸ਼ਨ ਕਰ ਦਿੱਤਾ ਹੈ। ਪੰਜ ਸੌ ਰੁਪਈਆ ਵਿਜੇ ਮੱਟੂ ਵੱਲੋਂ ਦੇਵੀ ਦਾਸ ਵਾਲੇ ਹੀਰੇ ਦੇ ਲਈ ਹੈ। ਭੋਲੇ ਕੇ ਵਾਲਿਆ, ਭੋਲੇ ਕੇ ਵਾਲਿਆ, ਫੌਜੀ ਹੈ, ਫੌਜੀ ਹੈ, ਫੌਜੀ ਹੈ ਭੋਲੇ ਕੇ ਵਾਲਾ। ਇੱਕ ਮਾਂ ਦੋ ਪੁੱਤਰ ਜ਼ਰੂਰ ਪੈਦਾ ਕਰ ਸਕਦੀ ਆ, ਪਰ ਉਸ ਮਾਂ ਦੀ ਕੁੱਖ ਸੁਲੱਖਣੀ ਹੋ ਜਾਂਦੀ ਹੈ ਜਿਸ ਮਾਂ ਦੀ ਕੁੱਖ ਤੋਂ ਦੋ ਸੂਰਮੇ ਕਬੱਡੀ ਖੇਡਦੇ ਨੇ। ਦਿੰਦੀ ਗਿੱਦੜੀ ਜਨਮ ਹੈ ਗਿੱਦੜਾਂ ਨੂੰ, ਕਰ ਸ਼ੇਰ ਨਹੀਂ ਸਕਦੀ ਸ਼ੇਰ ਪੈਦਾ। ਜੇਕਰ ਵਿੱਚ ਜ਼ਮੀਨ ਦੇ ਗਿੱਲ ਹੋਵੇ, ਫਸਲ ਹੁੰਦੀ ਅੱਚ ਫੇਰ ਪੈਦਾ। ਪੂਰਨਮਾਸੀ ਸਦਾ। ਪੰਜ ਸੌ ਹੋਵੇਗਾ ਰਾਜੇ ਕੰਗ ਵੱਲੋਂ, ਰਾਜੇ ਕੰਗ ਵੱਲੋਂ ਜੇਕਰ ਬਲਕਾਰਾ ਜੱਫਾ ਲਾਵੇ ਤੇ, ਜੇਕਰ ਬਲਕਾਰਾ ਜੱਫਾ ਲਾਵੇ ਤੇ ਫਿਰ ਪੰਜ ਸੌ ਹੋਵੇਗਾ। ਜਿਹੜਾ ਫੌਜੀ ਨੂੰ ਜੱਫਾ ਲਾਵੇ ਤੇ ਇੱਕ ਹਜ਼ਾਰ ਇੱਕ ਸੌ ਰੁਪਈਆ ਹਰਪਾਲ ਵੱਲੋਂ ਹੋਵੇਗਾ। ਹੁਣ ਤੇ ਗੱਲ ਪੰਜ ਸੌ ਤੱਕ ਪਹੁੰਚ ਗਈ, ਹਜ਼ਾਰਾਂ ਤੱਕ ਪਹੁੰਚ ਗਈ ਗੱਲ। ਸੌ ਹੁਣ ਨਹੀਂ ਚੱਲਦੇ, ਹੁਣ ਪੰਜ ਸੌ ਚੱਲਦਾ ਹੈ, ਹਜ਼ਾਰ ਚੱਲਦਾ ਹੈ। ਕਬੱਡੀ ਸਟਾਰਾਂ ਦੀ ਹੈ ਕਬੱਡੀ। ਆ ਆ ਆ ਚਾਈਨਾ ਚਾਈਨਾ ਚਾਈਨਾ, ਪਰ ਸੀਨਿਆਂ ਵਾਲਾ ਬਿੱਕਾ ਨਹੀਂ ਹੱਥ ਰੱਖਣ ਦਿੰਦਾ ਪਿੰਡੇ ਤੇ। ਬੰਧਨ ਗੁੰਦਮਾ ਪੱਟਾਂ ਦੇ ਵਿੱਚ ਬਲਕਾਰਿਆ ਪੰਜ ਸੌ ਰੁਪਈਆ ਰਾਜੇ ਕੰਗ ਵੱਲੋਂ, ਪੰਜ ਸੌ ਰੁਪਈਆ ਰਾਜੇ ਕੰਗ ਵੱਲੋਂ, ਜੇਕਰ ਬਲਕਾਰਾ ਜੱਫਾ ਲਾਵੇ ਤੇ। ਆਓ ਵੇਖਾਂਗੇ, ਗੋਪੀ ਖੜ ਗਿਆ ਏ ਮੂਹਰੇ ਵਿੱਚ ਗਲੀ ਦੇ ਹੋ ਕੇ ਟੱਕਰੇ, ਖੜ ਗਿਆ ਬਾਹੋਂ ਫੜ ਕੇ, ਪਾਣੀ ਪਾਣੀ ਹੋ ਗਈ ਮਿੱਤਰਾ, ਤੱਕ ਤੱਕ ਸੀਨਾ ਧੜਕੇ ਕਿ ਭੱਜ ਜਾ ਬੇਹੜ ਮਿੱਤਰਾ, ਟਕੂਏ ਤੇ ਟਕੂਆ ਖੜਕੇ ਕਿ ਭੱਜ ਜਾ ਬੇਹੜ ਮਿੱਤਰਾ, ਟਕੂਏ ਤੇ ਟਕੂਆ ਖੜਕੇ। ਅਗਲੀ ਰੇਡ ਸਨੀਤਪਾਲ ਭਗਵਾਨਪੁਰੀਆ ਆਂਦੇ ਇਸ ਵੇਲੇ ਪਿੱਠ ਦੇ ਉੱਤੇ ਖੰਡਾ ਖੜਵਾਇਆ ਏ, ਸਖਤੀ ਦਾ ਪ੍ਰਤੀਤ। ਲਾਪੀ ਸਾਹਮਣੇ ਕੋਟ ਵਾਲਾ ਜੱਸਾ ਖੜ ਗਿਆ ਏ, ਕਹਿੰਦਾ ਨਹੀਂ ਛੱਡਣਾ ਮਿੱਤਰਾਂ 'ਚ ਖੜਕ ਪਈ, ਜਰਾ ਖੜ ਕੇ ਦੇਖ ਸਰਦਾਰਾ, ਮਿੱਤਰਾਂ 'ਚ ਖੜਕ ਪਈ। ਮਾਰੋ ਤਾੜੀਆਂ, ਲੱਗਦਾ ਹੋਇਆ ਯਾਰ ਸਮਾਂ ਬੀਤਦਾ ਹੋਇਆ, ਜ਼ੋਰ ਜ਼ੋਰ ਜ਼ੋਰ। ਬਾਬੇ ਨਾਨਕ ਨੇ ਵੀ ਗੁਰਬਾਣੀ ਦੇ ਵਿੱਚ ਜ਼ੋਰ ਦੀ ਗੱਲ ਕੀਤੀ ਹੈ। ਜ਼ੋਰ ਨਾਲ ਸੁਰਤੀ ਗਿਆਨ ਵਿਚਾਰ, ਜ਼ੋਰ ਨਾਲ ਜੁਗਤੀ ਸੂਟੇ ਸੰਸਾਰ। ਪੰਜ ਸੌ ਰੁਪਈਆ ਰਾਜੇ ਕੰਗ ਵੱਲੋਂ ਵਾ, ਜਿਹੜਾ ਕਾਕੇ ਨੂੰ ਜੱਫਾ ਲਾਵੇ, ਬਲਕਾਰਾ ਜੇਕਰ ਜੱਫਾ ਲਾਵੇ ਤੇ ਕਾਕੇ ਦੀ ਤੋਰ ਨਿਆਰੀ, ਮੱਤੇ ਦੀ ਸਾਲ ਪਿਆਰੀ, ਕਿੰਦਾ ਲੱਖਾਂ ਧੁੰਮਾਂ ਪਾਉਂਦੇ, ਸੋਹਣੀ ਸੁੱਖੀ ਹੱਥ ਨਹੀਂ ਆਉਂਦੇ, ਕੋਚ ਪਾਉਂਦੇ ਨੇ ਘੂਰੀਆਂ, ਜਿੰਨਾ ਪੀਤਾ ਮਾਂ ਦਾ ਦੁੱਧ ਨਾਲੇ ਚੁੰਗੀਆਂ ਨੇ ਪੂਰੀਆਂ, ਬਲਕਾਰਿਆ ਭੱਜ ਗਿਆ ਏ। ਵਾਹ ਕਬੱਡੀਏ। ਆ ਵੇਖੇਗਾ ਆਵਾ ਸੁਖਮਨ ਮੀਰਾ ਕੋਟ ਵਾਲਾ ਸਰਬਕੋਟੀਆ, ਬਾਜ ਵਾਲੀ ਅੱਖ ਦੇ ਨਾਲ ਜੱਜ ਕਰੀ, ਮੈਚ ਬੜਾ ਡਟ ਕੇ ਚੱਲਦਾ ਹੋਇਆ। ਇੱਕ ਪਾਸੇ ਡਾਂਗ ਚੱਲਦੀ ਹੋਈ ਮੰਗੀ ਬ੍ਰਾਹਮਣ ਨੰਗਲ ਕਹਿੰਦਾ ਨੰਗ ਜਵਾਨਾ, ਨੰਗ ਜਵਾਨਾ। ਅਗਲੀ ਰੇਡ ਪਾਪੀ ਨੌਜਵਾਨਾ, ਅਗਲੀ ਰੇਡ ਆ ਚੱਲਿਆ ਏ। ਪੰਜ ਸੌ ਰੁਪਈਆ ਸੁਖਮਨ ਮੀਰਾ ਕੋਟੀਆ ਸਾਡੇ ਰਾਜੇ ਕੰਗ ਵੱਲੋਂ ਤੇਰੇ ਲਈ ਆ, ਤੂੰ ਸਿੱਖੀ ਸਰੂਪ ਚ ਖੇਡਣ ਡਿਆ ਏ। ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰ ਦੋ ਮੇਰੇ ਵੀਰਿਓ ਕਿ ਬੜੀ ਸੋਹਣੀ ਸੋਚ ਵਾ ਮੇਰੇ ਵੱਡੇ ਵੀਰ ਰਾਜੇ ਕੰਗ ਦੀ, ਕਹਿੰਦਾ ਸਿੱਖੀ ਸਰੂਪ ਦੇ ਵਿੱਚ ਖੇਡਦਾ ਹੈ। ਸਰਬਕੋਟੀਆ ਫੜ ਪੈਸੇ ਜਵਾਨਾ ਸੁਖਮਨ ਮੀਰਾ ਕੋਟ ਵਾਲੇ ਦੇ। ਪਰ ਉਧਰ ਬਘੇਲੇ ਨੂੰ ਕੀਲ ਕੇ ਪਟਾਰੀ ਵਿੱਚ ਪਾ ਲਿਆ, ਮਨਿੰਦਰ ਚੱਕੀ ਹੈ ਰਮਦਾਸ ਪਿੰਡ ਵਾਲਾ ਤੇ ਪੀ ਡਬਲਯੂ ਡੀ ਕਬੱਡੀ ਕਲੱਬ ਔਰ ਦੇ ਹਿੱਸੇ ਨੰਬਰ ਪਰਮਜੀਤ ਠੇਕੇਦਾਰ ਦੀ ਟੀਮ ਬਾਜੀ ਮਾਰਦੀ ਨਜ਼ਰ ਆਉਂਦੀ ਹੈ। ਲਾਪੀ ਦੋ ਸੌ ਰੁਪਈਆ ਇੱਧਰ ਰਾਜੇ ਕੰਗ ਵੱਲੋਂ ਇਸ ਜਾਫੀ ਦੇ ਲਈ ਹੈ। ਇੱਧਰ ਦੇਵੀ ਦਾਸ ਵਾਲੇ ਦੀ ਹੈ, ਪੀਂਘ ਦੇ ਹਲਾਰੇ ਵਰਗੀ ਰੇਡ ਦੇਵੀ ਦਾਸ ਵਾਲੇ ਦੀ ਹੈ, ਪੀਂਘ ਦੇ ਹਲਾਰੇ ਵਰਗੀ ਰੇਡ, ਰਾਹ ਛੱਡਦੇ ਜਵਾਨਾ।
ਹੈਲੋ।
ਹਰਪਾਲ ਹੈਰੀ ਔਰ ਉਹਨਾਂ ਵੱਲੋਂ ਵੱਡੇ ਮਾਣ, ਵੱਡੇ ਪਿਆਰ, ਵੱਡੇ ਸਤਿਕਾਰ ਜਿਹੜੇ ਨੇ ਦਿੱਤੇ ਜਾ ਰਹੇ ਨੇ। ਮੈਂ ਰੈਡੀ ਹੈ ਇੱਧਰ ਪਰਮਜੀਤ ਠੇਕੇਦਾਰ ਦੀ ਬੇਟੀ ਨੇਹਾ ਹੀਰੇ ਵਾਸਤੇ ਪੰਜ ਸੌ ਰੁਪਈਆ ਵੱਡਾ ਮਾਣ ਭੇਜਦੀ ਹੈ। ਮੈਂ ਧੰਨਵਾਦ ਕਰਾਂਗਾ ਔਰ ਵੱਡੇ ਪਿਆਰ, ਵੱਡੇ ਸਤਿਕਾਰ ਜਿਹੜੇ ਪੁੱਜੇ ਨੇ, ਅਸੀਂ ਵੀ ਨਹੀਂ ਹੈ ਇਹਨਾਂ ਵੀਰਾਂ ਦੇ। ਬਹੁਤ ਵਧੀਆ ਮੈਚ ਚੱਲਦਾ ਹੋਇਆ ਹੈ ਖੇਡ ਮੈਦਾਨ ਦੇ ਵਿੱਚ। ਲੈ ਵੀ ਪੰਜਾਬ ਪੁਲਿਸ ਵਾਲਿਓ, ਹੁਣ ਸਾਈਡ ਤੇ ਹੋ ਜਾਓ ਮੇਰੇ ਵੀਰ, ਆਓ ਵੇਖਾਂਗੇ ਖੇਡ ਮੈਦਾਨ ਦੇ ਵਿੱਚ। ਲੈ ਵੀ ਦੋ ਸੌ ਰੁਪਈਆ ਜਾਫੀ ਲਈ ਹੋਵੇਗਾ, ਪੰਜ ਸੌ ਬਲਕਾਰਿਆ, ਪੰਜ ਸੌ ਰਾਜੇ ਕੰਗ ਵੱਲੋਂ। ਮੈਦੀ ਨੂੰ ਜੱਫਾ ਲਾਵੇ, ਥੱਲੇ ਘੋਟਣਾ ਉੱਤੇ ਘੋਟਣਾ, ਸੱਟ ਦੁਮਾਂ ਦੀ ਸੈਂਦੀ ਤੇ ਮੈਦੀ ਸਗਨਾਂ ਦੀ ਧੋਤਿਆਂ ਬਾਜ ਨਹੀਂ ਲੈਂਦੀ ਤੇ ਮੈਦੀ ਸਗਨਾਂ ਦੀ ਨਹੀਂ ਜੱਫਾ ਲਾ ਸਕਿਆ ਮੈਦੀ ਨੂੰ। ਬਲਕਾਰਾ ਸ਼ਿਕਾਰ ਮਾਸੀਆਂ ਵਾਲਾ ਹੈ। ਵਿਜੇ ਮੱਟੂ ਵੱਲੋਂ ਪੰਜ ਸੌ ਰੁਪਈਆ ਪੁੱਜਾ ਸੀ ਦੇਵੀ ਦਾਸ ਹੀਰੇ ਲਈ। ਮੈਂ ਬੋਲ ਦਿੱਤਾ ਕੋਈ ਨਹੀਂ, ਹਰ ਰੇਟ ਤੇ ਪੰਜ ਸੌ ਹੋਵੇਗਾ ਵਿਜੇ ਮੱਟੂ ਵੱਲੋਂ। ਲਾਪੀ ਦੋ ਸੌ ਰੁਪਈਆ। ਇੱਧਰ ਮੇਰਾ ਵੀਰ ਕਹਿੰਦਾ ਕਿ ਵੱਡੇ ਮਾਣ ਨੇ ਰਾਜੇ ਕੰਗ ਵੱਲੋਂ ਕਬੱਡੀ ਦੇ ਲਈ ਹੈ, ਕਬੱਡੀ ਦੇ ਲਈ ਹੈ। ਲੈ ਵੀ ਕਬੱਡੀ ਲਾਈਵ ਚੱਲਦੀ ਤਿੰਨ ਸੌ ਪੈਂਹਠ ਡਾਟ ਕਾਮ ਤੇ। ਲੈ ਵੀ ਜ਼ੱਬਾ ਧੌਰੋ ਵਾਲੀ ਵੀ ਕਹਿੰਦੇ ਇਸ ਤਰ੍ਹਾਂ ਗੁੰਦਿਆ ਹੁੰਦਾ ਸੀ ਜਿਸ ਤਰ੍ਹਾਂ ਆ ਨੌਜਵਾਨ ਗੁੰਦਿਆ ਕਿ ਹੱਥ ਜੁੜ ਗਏ ਸ਼ੇਰਾਂ ਦੇ, ਕੌਣ ਜਿੱਤੂ ਕੌਣ ਹਾਰੂ ਪਤਾ ਲੱਗ ਜੂ ਵਿੱਚ ਮੈਦਾਨਾਂ ਦੇ, ਜਿਹੜਾ ਹੋਊ ਸੌ ਪਤਨਾ ਦਾ ਤਾਰੂ। ਇਹ ਭੇੜ ਜਵਾਨਾਂ ਦੇ, ਕੋਈ ਨਿੱਕੀ ਜੀ ਯਾਰੋ ਗੱਲ ਨਹੀਂ, ਉਹਨੇ ਯਾਰੋ ਕੀ ਜਿੱਤਣਾ ਜਿਹਦੀਆਂ ਬਾਹਾਂ ਦੇ ਵਿੱਚ ਬਲ ਨੇ। ਡਾਕਟਰ ਲਾਂਬਰੇ ਵੱਲੋਂ ਇੱਕ ਸੌ ਰੁਪਇਆ ਦੇਵੀ ਦਾਸ ਵਾਲੇ ਹੀਰੇ ਦੇ ਲਈ ਹੈ ਔਰ ਕਟਿੰਗ ਸਲੂਨ ਵੱਲੋਂ ਵੀ ਇੱਕ ਸੌ ਰੁਪਇਆ ਹੈ ਔਰ ਬਲੋ ਸਲੂਨ ਵੱਲੋਂ ਵੀ ਇੱਕ ਸੌ ਰੁਪਇਆ ਪੁੱਜਾ ਹੈ, ਦੋ ਸੌ ਰੁਪਇਆ ਪੁੱਜਾ ਹੈ। ਧੰਨਵਾਦ ਕਰਾਂਗੇ ਅਸੀਂ। ਲਾਪੀ ਅੱਗੋਂ ਸਾਈਡ ਤੇ ਹੋ ਜਾ ਮੇਰਾ ਵੀਰ, ਨੋਟਾਂ ਦੀ ਵਰਖਾ ਹੁੰਦੀ ਹੋਈ ਕਬੱਡੀ ਮਾਣ ਬਣ ਗਈ ਹੈ ਪੰਜਾਬ ਦਾ। ਲਾਪੀ ਕਾਕਾ ਅੱਜ ਪਾ ਦੇ ਪਟਾਕਾ, ਕਾਕਾ ਅੱਜ ਪਾ ਦੇ ਪਟਾਕਾ। ਲੈ ਵੀ ਇੱਧਰ ਦੋ ਸੌ ਰੁਪਈਆ ਹੋਵੇਗਾ, ਬਲਕਾਰਾ ਤੂੰ ਜੱਫਾ ਲਾਵੇਂ ਤੇ ਰਾਜਾ ਕੰਗ ਕਹਿੰਦਾ ਪੰਜ ਸੌ ਹੋਵੇਗਾ, ਜੇਕਰ ਕੋਈ ਹੋਰ ਲਾਵੇ ਤਾਂ ਦੋ ਸੌ ਹੋਵੇਗਾ। ਅੱਜ ਪਰਮਜੀਤ ਠੇਕੇਦਾਰ ਦੀ ਟੀਮ ਦੇ ਜਾਫੀ ਵੀ ਅੱਤ ਕਰੀ ਜਾਂਦੇ ਨੇ, ਅੱਤ ਕਰੀ ਜਾਂਦੇ ਨੇ, ਸਿਰਾ ਕਰੀ ਜਾਂਦੇ ਨੇ ਰੇਡਰ ਵੀ।
ਆਰ ਕੇ ਵੱਲੋਂ ਕਹਿੰਦੇ ਕਿ ਦੋ ਸੌ ਰੁਪਈਆ। ਦੇਵੀ ਦਾਸ ਵਾਲੇ ਹੀਰੇ, ਤੂੰ ਵੀ ਇੱਥੇ ਆ ਜਾ ਜਵਾਨਾ। ਔਰ ਵੱਡੇ ਮਾਣ ਨੇ। ਲਾਪੀ ਹਜ਼ਾਰ ਰੁਪਈਆ ਹੋਵੇਗਾ ਦੇਵੀ ਦਾਸ ਵਾਲਿਆ, ਮੋਢੇ ਤੇ ਚੜਾਲਾ ਚੱਲ ਵੇ, ਪਿੰਡ ਯਾਰ ਦਾ ਨਜ਼ਰ ਨਾ ਆਵੇ। ਇਹ ਆ ਹੀਰਾ, ਇਹ ਤਾਂ ਇਹ ਤਾਂ ਮੇਰੇ ਵੀਰੋ ਬੜੇ ਬੜੇ ਤਗੜੇ ਮੋਸੇ ਨਹਿਰੋਂ ਪਾਰ ਸੁੱਟ ਦਿੰਦਾ ਚੁੱਕ ਕੇ। ਦੇਵੀ ਦਾਸ ਵਾਲਾ ਹੀਰਾ, ਡੇਰਾ ਬਾਬਾ ਨਾਨਕ ਵਾਲਾ ਬਿੱਲਾ ਸਰਪੰਚ ਇੱਕ ਸੌ ਰੁਪਇਆ ਦੇਵੀ ਦਾਸ ਵਾਲੇ ਦੇ ਲਈ ਹੈ। ਪੰਜ ਸੌ ਵੀ ਫੜ, ਵਿਜੇ ਮੱਟੂ ਵੱਲੋਂ ਪੰਜ ਸੌ, ਸੈਮਸੰਗ ਵਾਲਿਆਂ ਵੱਲੋਂ ਵੀ। ਆਉ ਉਧਰ, ਆਉ ਉਧਰ ਵੇਖ ਜਵਾਨਾ, ਦੋ ਸੌ ਰਾਜੇ ਕੰਗ ਵੱਲੋਂ ਹੋਵੇਗਾ ਦਰਗਾਹ ਬਾਦੀਆਂ। ਦੋ ਸੌ, ਦੋ ਸੌ, ਦੋ ਸੌ, ਦੋ ਸੌ, ਮਾਰੋ ਤਾੜੀਆਂ, ਮਾਰੋ ਤਾੜੀਆਂ। ਇੱਧਰ ਰਾਜਾ, ਰਾਜੇ ਕੰਗ ਵੱਲੋਂ ਏਟੀਐਮ ਵਾਲੀ ਮਸ਼ੀਨ ਹੈ, ਇਹ ਚੋਂ ਪੈਸੇ ਨਹੀਂ ਮੁੱਕਣੇ, ਇਹ ਚੋਂ ਪੈਸੇ ਨਹੀਂ ਮੁੱਕਣੇ। ਅੱਜ ਬਹਿ ਜਾ ਬਹਿ ਜਾ ਹੁੰਦੀ ਹੋਈ, ਪਹਿਲਾਂ ਮੈਡਮਾਂ ਨੇ ਹਾਲ ਕੀਤੀਆਂ, ਹੁਣ ਪੰਜਾਬੀ ਗੱਭਰੂ ਨੇ ਹਾਲ ਕਰਦੇ ਨੇ ਸਾਡੇ ਰਾਜੇ ਕੰਗ ਵੀਰ ਨੇ। ਪੀਟਰ ਜੀਤੇ ਵੱਲੋਂ ਔਰ ਕ੍ਰਿਸਚਨ ਸੈਨਾ ਵੱਲੋਂ ਪੰਜ ਸੌ ਰੁਪਈਆ ਦੇਵੀ ਦਾਸ ਦੇ ਹੀਰੇ ਦੇ ਲਈ ਹੈ। ਲਾਪੀ ਨੋਟਾਂ ਦੀ ਵਰਖਾ, ਲਾਪੀ ਫੌਜੀ ਨੂੰ ਜਿਹੜਾ ਜੱਫਾ ਲਾਵੇ, ਰਾਜੇ ਕੰਗ ਵੱਲੋਂ ਦੋ ਸੌ ਹੋਵੇਗਾ, ਰਾਜੇ ਕੰਗ ਵੱਲੋਂ ਦੋ ਸੌ ਹੋਵੇਗਾ ਜਿਹੜਾ ਫੌਜੀ ਨੂੰ ਜੱਫਾ ਲਾਵੇ। ਭੋਲੇ ਕੇ ਵਾਲਿਆ, ਭੋਲੇ ਕੇ ਵਾਲਿਆ, ਇੱਧਰ ਇੱਧਰ ਜੱਫਾ, ਜੱਫਾ ਕੋਟ ਵਾਲਾ ਜੱਸਾ, ਇਹ ਆ ਜੱਫਾ ਲਾਉਂਦਾ, ਪੰਗਾ ਪਏ ਤੋਂ ਪਤਾ ਲੱਗਦਾ ਕਿਹੜਾ ਰੇਡ ਬਰਾਬਰ ਕਰਦਾ। ਫੜ ਮਾਰਨੀ ਤੇ ਪਿੱਠ ਪਿੱਛੇ ਹੁੰਦੀ ਸੌਖੀ ਕੱਢਣੀ ਗਾਲ ਮਿੱਤਰੋ। ਪਤਾ ਲੱਗਦਾ ਉਦੋਂ ਜਦੋਂ ਹੱਥ ਜੁੜਦੇ ਬਗਾਨੇ ਪੁੱਤਾਂ ਨਾਲ ਮਿੱਤਰੋ, ਕਿ ਪਤਾ ਲੱਗਦਾ ਉਦੋਂ ਜਦੋਂ ਹੱਥ ਜੁੜਦੇ ਬਗਾਨੇ ਪੁੱਤਾਂ ਨਾਲ ਮਿੱਤਰੋ। ਪਰਮਜੀਤ ਠੇਕੇਦਾਰ ਵੱਲੋਂ ਪੰਜ ਸੌ, ਸਰਪੰਚ ਨਿਆਮਤ ਮਸੀਹ ਵੱਲੋਂ ਪੰਜ ਸੌ, ਪਾਲ ਸੰਧੂ ਵੱਲੋਂ ਐਡਵੋਕੇਟ ਵੱਲੋਂ ਪੰਜ ਸੌ, ਅਸ਼ੋਕ ਖੋਖਰ ਵੱਲੋਂ ਪੰਜ ਸੌ। ਲੈ ਜਾਓ ਪਰਚੀ ਮੇਰੇ ਵੀਰ, ਅੱਜ ਨੋ ਹੀਰੇ ਦੇ ਲਈ ਹੈ ਪੰਜ ਪੰਜ ਸੌ ਦੇ। ਰਾਜੇ ਵੱਲੋਂ, ਰਾਜੇ ਦਾ ਹੀਰੇ ਦਾ ਭਤੀਜਾ ਰਾਜਾ, ਉਹਦੇ ਵੱਲੋਂ ਸੌ ਰੁਪਇਆ ਹੀਰੇ ਦੇ ਲਈ ਹੈ। ਹੀਰੇ ਦੇ ਚਾਚੇ ਵੱਲੋਂ ਸੌ ਰੁਪਇਆ ਹੈ, ਆ ਤਾਏ ਵੱਲੋਂ ਸੌ ਰੁਪਇਆ ਹੈ। ਇਹ ਤੇ ਇਸ ਤਰ੍ਹਾਂ ਆਉਂਦੇ ਜਿੱਦਾਂ ਵਿਆਹ 'ਚ ਸ਼ਗਨ ਪਾਈਦਾ ਨਾ, ਇਹ ਚਾਚੇ ਵੱਲੋਂ, ਇਹ ਭੂਆ ਵੱਲੋਂ, ਤਾਈ ਵੱਲੋਂ। ਇੱਧਰ ਦੋ ਸੌ, ਇੱਧਰ ਦੋ ਸੌ, ਰਾਹ ਛੱਡਦੇ ਜਵਾਨਾ, ਰਾਹ ਛੱਡਦੇ। ਇਹੋ ਜਿਹੇ ਮੈਚ ਕੰਗ ਸਾਹਿਬ ਮਾਲਵੇ ਦੁਆਬੇ ਦੀ ਧਰਤੀ ਤੇ ਦੇਖਣ ਨੂੰ ਮਿਲਦੇ ਨੇ, ਜਿੱਥੇ ਨੋਟਾਂ ਦੀ ਵਰਖਾ ਹੁੰਦੀ ਹੈ। ਅੱਜ ਵੱਡੇ ਮਾਣ ਦਿੱਤੇ ਜਾ ਰਹੇ ਨੇ ਕਬੱਡੀ ਨੂੰ। ਅੱਜ ਬਹੁਤ ਹੀ ਸਤਿਕਾਰਯੋਗ ਮੇਰੇ ਵੀਰੋ ਸਰਦਾਰ ਸੁਖਵੰਤ ਸਿੰਘ ਜੀ ਔਰ ਨਗਰ ਕੌਂਸਲ ਪ੍ਰਧਾਨ Dhariwal ਤੋਂ, ਜਿਨ੍ਹਾਂ ਦੇ ਬੇਟੇ ਮੇਰੇ ਵੀਰੋ ਰਾਜੇ ਵੱਲੋਂ ਨੋਟਾਂ ਦੀ ਵਰਖਾ ਹੋ ਰਹੀ ਹੈ, ਨੋਟਾਂ ਦੀ ਵਰਖਾ ਹੋ ਰਹੀ ਹੈ। ਅੱਜ ਵਧਾਈ ਦੇ ਪਾਤਰ ਨੇ ਏਬੀਬੀ ਏਬੀਸੀ ਟਰਾਂਸਪੋਰਟ ਔਰ ਉਹਨਾਂ ਵੱਲੋਂ ਵੀ ਨੋਟਾਂ ਦੀ ਵਰਖਾ ਹੈ, ਉਹਨਾਂ ਵੱਲੋਂ ਵੀ ਨੋਟਾਂ ਦੀ ਵਰਖਾ ਹੈ। ਬਾਹ ਬਾਹ ਭਿੜਦੀ ਹੈ ਜਵਾਨੀ।
ਭਿੜਦੀ ਆ ਜਵਾਨੀ, ਜਵਾਨੀ ਆ ਗਈ ਏ, ਕਰਦੀ ਮਾਰੋ ਮਾਰ। ਦੋ ਸੌ ਰੁਪਈਆ ਰਾਜਾ ਕੰਗ ਨੋਟਾਂ ਦੀ ਕਰਦਾ ਬਰਖਾ ਮੇਰਾ ਵੀਰ, ਮਾਣ ਕਬੱਡੀ 'ਚ। ਅਗਲੀ ਰੇਡ ਚੱਲ ਓਏ, ਆ ਸਤਿਗੁਰ ਮਿਹਰ ਕਰ, ਸਿਰ ਉੱਤੇ ਹੱਥ ਧਰ, ਹਰ ਵੇਲੇ ਲੈ ਕੇ ਆਵੀਂ ਸੁੱਖਾਂ ਦੀ ਬਰਸਾਤ, ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ, ਕਿ ਨਾਮ ਖੁਮਾਰੀ ਨਾਨਕਾ। ਦਾਨਾ ਦਰਗਾਬਾਦੀਆ ਜੱਫਾ ਲਾਜਵਾਨਾ, ਬਲਕਾਰਾ ਸ਼ਿਕਾਰ ਮਾਸੀਆਂ ਵਾਲਿਆ ਪੰਜ ਸੌ ਹੋਵੇਗਾ ਰਾਜੇ ਕੰਗ ਵੱਲੋਂ। ਇੱਧਰ ਮੰਗੀ ਬਰਿਆਮ ਨੰਗਲ ਵਾਲਾ ਭੱਜਾ ਆਉਂਦਾ ਨੌਜਵਾਨ, ਭੱਜਾ ਆਉਂਦਾ ਹੈ। ਦੇਵੀ ਦਾਸ ਵਾਲਿਆ ਅੰਦਰ ਰੇਡ ਪਾ, ਇੱਕ ਰੇਡ ਤੇਰੀ ਪੰਜ ਪੰਜ ਹਜ਼ਾਰ ਦੀ ਜਵਾਨਾ, ਅੱਜ ਲੁੱਟ ਲਾ ਮੇਲਾ, ਅੱਜ ਲੁੱਟ ਲਿਆ ਮੇਲਾ, ਕਿ ਮੇਲਾ ਲੁੱਟ ਲਿਆ ਨੌਜਵਾਨ ਨੇ। ਆ ਗਿਆ ਜੇ ਨੌਜਵਾਨ, ਆ ਦੋ ਸੌ ਰੁਪਈਆ ਰਾਜੇ ਕੰਗ ਵੱਲੋਂ ਹੋਵੇਗਾ। ਲਵਲੀ ਕੋਟਲੀ ਵਾਲਿਆ ਨਹੀਂ ਜੱਫਾ ਲਾ ਸਕਿਆ ਜਵਾਨਾ, ਨਹੀਂ ਜੱਫਾ ਲਾ ਸਕਿਆ। ਲਾਪੀ ਬਲਕਾਰਿਆ ਇੱਧਰ ਰਾਜਾ ਕੰਗਵੀਰ ਕਹਿੰਦਾ ਪੰਜ ਸੌ ਪਰਾਚਾ ਕਹਦੇ ਬਲਕਾਰੇ ਨੂੰ ਕਿ ਰੇਡਰ ਭੱਜੇ ਨਾ, ਭੱਜੇ ਨਾ, ਅੱਜ ਭੱਜੇ ਨਾ। ਲਾਪੀ ਪਰਮਜੀਤ ਸਿੰਘ ਠੇਕੇਦਾਰ ਅੱਜ ਮਾਣ ਮਹਿਸੂਸ ਕਰਦੇ ਨੇ ਕਿ ਤਿਆਰ ਕੀਤੀ ਸਪਾਂਸਰ ਟੀਮ, ਦੁਨੀਆ ਦੇ ਸਟਾਰ ਖੇਡਦੇ ਨੇ ਸਾਡੇ ਪਰਮਜੀਤ ਪੀਬੀ। ਆ ਆ ਵੇਖਾਂਗੇ ਇੱਕ ਪਾਸੇ ਦੋ ਸੌ, ਦੋ ਸੌ, ਦੋ ਸੌ, ਦੋ ਸੌ ਦਰਗਾਹ ਬਾਦੀਆ, ਦਰਗਾਹ ਬਾਦੀਆ ਰਾਜੇ ਵੱਲੋਂ ਦੋ ਸੌ ਹੀ, ਪਰ ਨਹੀਂ ਜਫਾ ਲਾ ਸਕਿਆ ਸੁਖਦੇਵ ਸੰਤੂ ਨੰਗਲ ਦੇ ਲਈ। ਸੱਜਣਾ ਸੱਜਣਾ ਦਿਲ ਕਰਦਾ ਅੱਜ ਜਫੇ ਰੇਡਾਂ ਪਾਉਣ ਨੂੰ, ਨੋਟਾਂ ਦੀ ਵਰਖਾ ਹੁੰਦੀ ਹੈ। ਪੰਜ ਸੌ ਆ ਫੌਜੀ, ਪੰਜ ਸੌ ਜਿਹੜਾ ਤੈਨੂੰ ਜੱਫਾ ਲਾਵੇਗਾ। ਪੰਜ ਸੌ ਰਾਜੇ ਕੰਗ ਵੱਲੋਂ, ਰਾਜੇ ਕੰਗ ਵੱਲੋਂ ਪੰਜ ਸੌ, ਸੱਤ ਸੌ ਦਾ ਸੂਟ, ਤੇਰੇ ਛੱਬੀ ਸੌ ਦੇ ਗਹਿਣੇ, ਢਾਈ ਸੌ ਦੀ ਜੁੱਤੀ ਤੇਰੀ ਭਾਬੋ ਦੀ ਏ ਭੈਣੇ, ਪੂਰੇ ਪੈਂਤੀ ਸੌ ਪੰਜਾਹ ਦੇ ਵਿੱਚੋਂ ਹੋਈ ਭੁੱਲ ਕੋਈ ਨਾ ਤੁਹਾਡੇ ਇਸ ਜੱਫੇ ਦਾ ਜਵਾਨੋ, ਮੁੱਲ ਕੋਈ ਨਾ ਤੁਹਾਡੇ। ਬਲਕਾਰਿਆ ਪੰਜ ਸੌ ਦਾ ਜੱਫਾ ਹੀ ਰਾਜੇ ਕੰਗ ਵੱਲੋਂ, ਪੰਜ ਸੌ ਦਾ ਜੱਫਾ ਹੀ ਰਾਜੇ ਕੰਗ ਵੱਲੋਂ। ਪਾਪੀ ਜਮਾਨਾ ਧਾਵੀ ਬੋਲਦੇ ਨੇ ਧਾਵੇ। ਪੰਜ ਸੌ, ਪੰਜ ਸੌ ਰਾਜੇ ਕੰਗ ਵੱਲੋਂ, ਰਾਜੇ ਕੰਗ ਵੱਲੋਂ ਹੋ ਗਿਆ ਪੰਜ ਸੌ, ਹੋ ਗਿਆ ਪੰਜ ਸੌ। ਆ ਲਾਜਾ ਬਲਕਾਰਿਆ ਆਪ ਆ, ਬਲਕਾਰਿਆ ਕਹਿੰਦੇ ਆਪ ਆ, ਕਹਿੰਦੇ ਬਲਕਾਰੇ ਨੂੰ ਆਪ ਭੇਜੋ ਕਿ ਬਲਕਾਰਿਆ ਅੱਗੇ ਤਿੰਨ ਸੌ ਪੈਂਹਠ ਵਾਲੇ ਵੀਰੇ ਖਿੱਚੀ ਫੋਟੋ, ਔਰ kabaddi ਤਿੰਨ ਸੌ ਪੈਂਹਠ ਡਾਟ ਕਾਮ ਵਾਲੇ ਵੀਰ ਨੂੰ ਬੇਨਤੀ ਹੈ ਖਿੱਚੀ ਪੰਜ ਸੌ ਰੁਪਈਆ ਦੇਵੀ ਦਾਸ ਵਾਲੇ ਹੀਰੇ ਦੇ ਲਈ ਆ। ਆ ਵੇਖਾਂਗੇ ਕਬੱਡੀ, ਨੋਟਾਂ ਦੀ ਵਰਖਾ ਕਬੱਡੀ ਦੇ ਵਿੱਚ, ਔਰ ਮਾਣ ਵਾ ਕਹਿੰਦੇ ਕਬੱਡੀ ਪਿਆਰ ਵਾ। ਉਧਰ ਦੇਵੀ ਦਾਸ ਵਾਲਾ ਹੀਰਾ ਵੀ ਕਹਿੰਦੇ ਆ ਜਦੋਂ ਜਲੰਧਰ ਕਬੱਡੀ ਕੱਪ ਦਾ ਸਰਬੋਤਮ ਧਾਰੀ ਬਣਿਆ ਤੇ ਇਸ ਨੌਜਵਾਨ ਦਾ ਲੋਕਾਂ ਨੇ ਸਰਨਾਮਾ ਪੁੱਛਿਆ। ਵਿਜੇ ਮੱਟੂ ਵੱਲੋਂ ਹੀਰੇ ਦੇਵੀ ਦਾਸ ਦੇ ਲਈ ਪੰਜ ਸੌ ਹੈ ਕਿ ਲੋਕਾਂ ਨੇ ਸਰਨਾਮਾ ਪੁੱਛਿਆ। ਜੇ ਹਿੱਕ ਵਿੱਚ ਬਲ ਹੋਵੇ, ਲੋਕੀ ਤਾਂ ਪੁੱਛਦੇ ਸਰਨਾਮਾ, ਕਿ ਜੱਗ ਉੱਤੇ ਪੁੱਤ ਸੂਰਮੇ ਵਿਰਲੇ ਜੰਮਦੀਆਂ ਮਾਵਾਂ। ਤੁਹਾਡਾ ਛੋਟਾ ਵੀਰ ਸਰਜੀਤ ਪ੍ਰਾਚਾ। ਤਰਨ ਤਾਰਨ ਦੇ ਪੱਚੀ ਪੁਆਇੰਟ ਤੇ ਪੀਡਬਲਯੂਡੀ ਕਬੱਡੀ ਕਲੱਬ ਰਮਦਾਸ ਦੇ ਪਰਮਜੀਤ ਠੇਕੇਦਾਰ ਦੀ ਟੀਮ ਦੇ ਸਾਢੇ ਸੱਤੀ ਪੁਆਇੰਟ। ਪਰਮਜੀਤ ਠੇਕੇਦਾਰ ਦੀ ਟੀਮ ਲਈ ਜ਼ੋਰਦਾਰ ਤਾੜੀਆਂ ਹੋ ਜਾਣ। ਪਰਮਜੀਤ ਠੇਕੇਦਾਰ ਬੁਲਟ ਮੋਟਰਸਾਈਕਲ ਦੇਵੀ ਦਾਸ ਵਾਲੇ ਹੀਰੇ ਨੂੰ ਦੇਣਾ ਹੈ ਬੁਲਟ ਮੋਟਰਸਾਈਕਲ। ਅੱਜ ਐਵੇਂ ਨਹੀਂ ਮਾਣ ਸਨਮਾਨ ਮਿਲਦੇ, ਅੱਜ ਐਵੇਂ ਨਹੀਂ ਮਾਣ ਸਨਮਾਨ ਮਿਲਦੇ। ਹੈਰੀ ਲਾਈਵ ਲਾਈਟ ਸਾਊਂਡ, ਬਹੁਤ ਪਿਆਰੀ ਸਾਊਂਡ ਇਸ ਵਿੱਚ ਮੈਂ ਰਿਣੀ ਹੈ ਇਸ ਵੀਰ ਦਾ।
ਹਲੋ, ਸਾਡੇ ਸਾਡੇ ਦੂਸਰਾ ਕ੍ਰਿਸਮਸ ਕਬੱਡੀ ਕੱਪ ਦੇ ਪ੍ਰਧਾਨ, ਯੂਥ ਪ੍ਰਧਾਨ ਲੱਕੀ ਨਹਰ, ਉਹਨਾਂ ਦੇ ਨਾਲ ਹੀ ਉਹਨਾਂ ਦੇ ਐਡਵਾਈਜ਼ਰ ਸ਼ਾਲੂ ਸ਼ਾਲੂ ਗੁਪਤਾ ਅਤੇ ਉਹਨਾਂ ਦੇ ਮੀਤ ਪ੍ਰਧਾਨ, ਉਹਨਾਂ ਦੇ ਸੂਬੇਦਾਰ, ਬਹੁਤ ਵੱਡਾ ਯੋਗਦਾਨ ਇਸ ਕਬੱਡੀ ਕੱਪ ਨੂੰ ਦਿੱਤਾ ਹੈ।
ਲਓ ਜੀ, ਹੀਰੇ ਦੀਆਂ ਸੂਚਨਾ ਵੱਡਾ ਮਾਣ ਕਰਦੀਆਂ ਹੋਈਆਂ ਦੇਵੀ ਦਾਸ ਦੇ ਲਈ।
ਇਹ ਮਾਣ ਬਖਸ਼ਿਆ ਹੈ। ਕ੍ਰਿਸਮਸ ਕਬੱਡੀ ਕੱਪ, ਦੂਸਰਾ ਕਬੱਡੀ ਕੱਪ ਜਿਹੜਾ Dhariwal ਸ਼ਹਿਰ ਦੀ ਸ਼ਾਨ ਨੂੰ ਵਧਾਉਂਦਾ ਹੈ। ਇਸ ਕਬੱਡੀ ਕੱਪ ਲਗਾਤਾਰ ਹਰ ਵਕਤ ਹਰ ਸਾਲ ਲੱਗਦਾ ਰਹੇਗਾ। ਇਸ ਤਰ੍ਹਾਂ ਹੀ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦਿਹਾੜੇ ਦੇ ਉੱਤੇ ਤੇ ਹਰ ਇੱਕ ਦੇ ਮਨਾਂ ਦੇ ਰੰਜਾਂ ਨੂੰ, ਹਰ ਇੱਕ ਮਨਾਂ ਨੂੰ ਇਸ ਤਰ੍ਹਾਂ ਹੀ ਪਰਚਾਉਂਦਾ ਰਹੇਗਾ। ਅਸੀਂ ਧੰਨਵਾਦ ਦਿੰਦੇ ਹਾਂ ਜਿੰਨੇ ਵੀ ਆਏ ਲੋਕ ਇੱਥੇ।